ਅੱਜ ਇੱਕ ਮਿੰਟ, ਸਾਰਿਆਂ ਨਾਲੋਂ ਪਹਿਲੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਅਸੀਂ ਸਾਰੇ ਹੀ ਨਵੇਂ ਚੁਣੇ ਹੋਏ ਕਾਉਂਸਲਰਸ ਦਾ ਉਹਨਾਂ ਨੂੰ ਦਿਲੀ ਮੁਬਾਰਕਬਾਦ ਪੇਸ਼ ਕੀਤੀ।
ਪਿੱਛੇ ਕਰ ਲੈ ਯਾਰ, ਕੌਣ ਆ?
ਦੂਸਰੀ ਗੱਲ, ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਇਹ ਬਿਲਕੁਲ ਸਾਫ਼ ਸੁਥਰੀ ਗੱਲ ਸਾਹਮਣੇ ਰੱਖੀ ਹੈ ਕਿ ਕਾਂਗਰਸ ਦੇ ਇੰਟਰਸਟ ਨੂੰ ਸਾਹਮਣੇ ਰੱਖਦੇ ਹੋਏ, ਸਾਰੇ ਕਾਉਂਸਲਰਸ ਦੇ ਸੈਂਟੀਮੈਂਟਸ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਹੜਾ ਵੀ ਫੈਸਲਾ ਹੋਏਗਾ ਉਹ ਪਾਰਟੀ ਵਿਚਾਰ ਕੇ ਸਾਰਿਆਂ ਦੀ ਸਹਿਮਤੀ ਨਾਲ। ਨੰਬਰ 2, ਜਿਹੜੀ ਇੰਪੋਰਟੈਂਟ ਗੱਲ ਹੈ ਕਿ ਅਜੇ ਗਵਰਨਮੈਂਟ ਦੀ ਕੋਈ ਨੋਟੀਫਿਕੇਸ਼ਨ ਨਹੀਂ ਹੈ। ਨੰਬਰ 2, ਉਸ ਤੋਂ ਬਾਅਦ ਨੋਟੀਫਿਕੇਸ਼ਨ ਤੋਂ ਮੇਅਰ ਦੀ ਕੋਈ ਰਿਜ਼ਰਵੇਸ਼ਨ ਨਹੀਂ ਆਈ। ਇਹ ਸਾਰੀਆਂ ਚੀਜ਼ਾਂ ਜਦੋਂ ਨੋਟੀਫਿਕੇਸ਼ਨ ਆਏਗੀ ਉਸ ਤੋਂ ਬਾਅਦ ਹੋਣਗੀਆਂ। ਤੇ ਸਾਨੂੰ ਪੂਰਨ ਆਸ ਹੈ, ਇੱਕ ਤੇ ਸਾਰੇ ਦੇ ਸਾਰੇ ਕਾਉਂਸਲਰਸ ਆਏ ਨੇ, ਉਹਨਾਂ ਸਾਨੂੰ ਯਕੀਨ ਦਿਵਾਇਆ ਕਿ ਸਾਡੇ ਵਾਸਤੇ ਸਾਰਿਆਂ ਨੂੰ ਇੰਪੋਰਟੈਂਟ ਮਸਲਾ ਹੈ ਕਿ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਚਾਹੀਦਾ। ਤੋ ਇੰਨੀ ਗੱਲ ਹੀ ਅਸੀਂ ਤੁਹਾਡੇ ਸਾਹਮਣੇ।
46 ਦਾ ਅੰਕੜਾ ਕਿੰਜ ਹਾਸਲ ਹੋਊਗਾ ਜੀ ਬਾਜਵਾ ਸਾਹਿਬ? ਬਾਜਵਾ ਸਾਹਿਬ,
ਯਾਰ, ਪਹਿਲਾਂ ਮੈਨੂੰ ਸਾਡਾ ਕੰਮ ਕਰ ਲੈਣ। ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਅੰਮ੍ਰਿਤਸਰ ਦੇ ਲੋਕਾਂ ਦਾ, ਇਸ ਪਵਿੱਤਰ ਨਗਰੀ ਦੇ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਪਦਾ ਵਿਸ਼ਵਾਸ ਪ੍ਰਗਟਾਇਆ ਹੈ, ਸਾਨੂੰ ਇੱਥੇ ਬਹੁਮਤ ਦਿੱਤਾ। ਅਕਸਰ ਇਹ ਗੱਲ ਕਹੀ ਜਾਂਦੀ ਸੀ ਕਿ ਸ਼ਾਇਦ ਜਿਹੜੇ ਸ਼ਹਿਰੀਏ ਹੈ, ਕਿਉਂਕਿ ਪਾਰਲੀਮੈਂਟ ਦੀਆਂ ਸੱਤ ਚੋਣਾਂ ਜਿੱਤਣ ਤੋਂ ਬਾਅਦ ਤੇ ਉਸ ਤੋਂ ਬਾਅਦ ਸਰਪੰਚੀਆਂ 50% ਜਿੱਤਣ ਤੋਂ ਬਾਅਦ ਆਮ ਲੋਕ ਇਹ ਗੱਲ ਕਹਿੰਦੇ ਨਜ਼ਰ ਆਏ ਸੀ ਥੋੜਾ ਜਿਹਾ ਕਿ ਸ਼ਹਿਰਾਂ ਦੇ ਵਿੱਚ ਹਜੇ ਕਾਂਗਰਸ ਨੂੰ ਪਸੰਦ ਲੋਕ ਘੱਟ ਕਰਦੇ ਆ, ਵਿੱਚ ਬੀਜੇਪੀ ਵੀ ਸੀ, ਵਿੱਚ ਆਪ ਵੀ ਸੀ। ਲੇਕਿਨ ਇਸ ਪੰਜ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਮੁੱਚੇ ਪੰਜਾਬ ਭਰ ਦੇ ਵਿੱਚ ਇਹ ਸੁਨੇਹਾ ਦਿੱਤਾ, ਹਾਲਾਂਕਿ ਪਾਰਲੀਮੈਂਟ ਵਿੱਚ ਸ਼ਹਿਰਾਂ ਚੋਂ ਅਸੀਂ ਵੋਟ ਘਟੇ ਸਾਂ, ਜਿਵੇਂ ਲੁਧਿਆਣਾ, ਅੰਮ੍ਰਿਤਸਰ, ਸੁਨੇਹਾ ਦਿੱਤਾ ਕਿ ਅੱਜ ਪੰਜਾਬ ਦੇ ਸ਼ਹਿਰੀਆਂ ਦੀ ਪਹਿਲੀ ਪਸੰਦ ਕਾਂਗਰਸ ਪਾਰਟੀ ਹੈ। ਤੇ ਅੱਜ ਮੈਂ ਇਸ ਪਵਿੱਤਰ ਨਗਰੀ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ। ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ, ਇੱਕ ਵੱਡੀ ਬੱਜਰ ਗੁਨਾਹ ਤੁਸੀਂ ਰੋਜ਼ਾਨਾ ਕਰ ਰਹੇ ਹੋ ਆਦਰਨੀਯ ਭਗਵੰਤ ਸਿੰਘ ਮਾਨ ਸਾਹਿਬ।
ਹੋਇਆ।
ਉਹ ਬੱਜਰ ਗੁਨਾਹ ਇਹ ਹੈ ਕਿ ਤੁਸੀਂ ਸਾਰੇ ਰੀਤੀ ਰਿਵਾਜ ਤੋੜ ਕੇ ਸਾਰੀਆਂ ਜਿਹੜੀਆਂ ਕਦਰਾਂ ਤੇ ਕੀਮਤਾਂ ਡੈਮੋਕ੍ਰੇਸੀ ਦੀਆਂ ਤੇ ਕਨਸਟੀਟਿਊਸ਼ਨ ਦੀਆਂ, ਬਾਬਾ ਸਾਹਿਬ ਅੰਬੇਦਕਰ ਦੀਆਂ, ਉਹ ਰੋਜ਼ਾਨਾ ਤੋੜਦੇ ਹੋ।
ਨੱਪਿਆ ਵਾ।
ਬੇਸ਼ੱਕ ਤੁਸੀਂ ਫੋਟੋ ਕਮਰੇ 'ਚ ਲਾਈ ਹੈ, ਸਾਡੇ ਲੋਕਾਂ ਨੂੰ ਖਰੀਦਣ ਦੀ, ਸਾਡੇ ਲੋਕਾਂ ਨੂੰ ਡਰਾਉਣ ਦੀ ਪਹਿਲਾਂ, ਵੋਟਾਂ ਤੋਂ ਪਹਿਲਾਂ ਤੇ ਹੁਣ ਜਿੱਤਣ ਤੋਂ ਬਾਅਦ ਰੋਜ਼ਾਨਾ ਕੋਸ਼ਿਸ਼ ਕਰਦੇ ਹਾਂ। ਇੱਕ ਉਦਾਹਰਨ ਦੇ ਤੌਰ ਤੇ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡਾ ਇੱਕ ਐਮਐਲਏ ਖਰੀਦਿਆ ਸੀ, ਜਿਹਦਾ ਨਾਂ ਸੀ ਜਤਿੰਦਰ ਜੈਨ। ਇਹ ਮੋਗੇ ਦਾ ਐਮਐਲਏ ਸੀ ਔਰ ਮੌਜੂਦਾ ਐਮਐਲਏ ਪਾਰਟੀ ਸਾਡੀ ਛੱਡ ਕੇ ਤੇ ਫਿਰ ਬਾਈ ਇਲੈਕਸ਼ਨ ਹੋਇਆ ਸੀ, ਜਿੱਥੋਂ ਇਹ ਸ਼ੁਰੂਆਤ ਹੋਈ, ਇਹ ਰਵਾਇਤ ਸ਼ੁਰੂ ਹੋਈ ਕਿ ਇੱਧਰ ਲੈ ਜਾਓ, ਉੱਧਰ ਲੈ ਜਾਓ। ਅੱਜ ਉਹ ਜੈਨ ਸਾਹਿਬ ਦਾ ਕੋਈ ਵਾਲੀ ਵਾਰਸ ਲੱਭਿਆ ਨਹੀਂ ਮੇਰੇ ਸਤਿਕਾਰਯੋਗ ਦਾ ਆਇਆ, ਤੇ ਅੱਜ ਜੋ ਪਾਰਟੀ ਦਾ ਹਾਲ ਹੈ ਉਹ ਵੀ ਦੇਖ ਲਓ। ਸੋ ਮੇਰੀ ਇਹ ਬੇਨਤੀ ਹੈ ਕਿ ਡੈਮੋਕ੍ਰੇਸੀ ਦੇ ਮੁਤਾਬਕ ਜਿੰਨੇ ਚੁਣੇ ਹੋਏ ਲੋਕ ਹੈ, ਉਹਨਾਂ ਨੂੰ ਆਪਣੇ ਮਤ ਦਾ ਇਸਤੇਮਾਲ ਕਰਨ ਦਿਓ, ਆਪਦੇ ਹੱਕ ਦਾ ਇਸਤੇਮਾਲ ਕਰਨ ਦਿਓ। ਤੀਜੀ ਗੱਲ, ਅੱਜ ਸਾਰੇ ਦੇ ਸਾਰੇ ਕਾਰਪੋਰੇਟਰ, ਪਿਛਲੇ ਦਿਨਾਂ 'ਚ ਮੀਡੀਆ ਨੇ, ਚੈਨਲਸ ਨੇ ਤੁਸੀਂ ਆਪਦੀਆਂ ਸੁਰਖੀਆਂ ਲਾਈਆਂ ਕਿ ਕਾਂਗਰਸ ਦੇ 20 ਜਿਹੜੇ ਸੀਗੇ ਕਾਉਂਸਲਰ ਉੱਥੇ ਨਹੀਂ ਪਹੁੰਚੇ ਤੇ ਕਾਂਗਰਸ ਆਪੋ ਤਾਪ ਤੇ ਦੋ ਫਾੜ ਹੈ। ਹਾਲਾਂਕਿ ਉਹ ਬੇਬੁਨਿਆਦੀ ਖਬਰਾਂ ਤੇ ਝੂਠੀ ਗੱਲ ਸੀ।
ਸਰ, ਮੈਂ ਧੱਕਾ ਵੱਜਣਾ ਸਾਹਿਬ ਨੂੰ।
ਅੱਜ ਇਹ ਗੱਲ ਸਿੱਧ ਹੋ ਗਈ ਹੈ ਅੱਜ ਦੀ ਇਸ ਮੀਟਿੰਗ ਕਿ ਸਾਰੇ ਕਾਉਂਸਲਰ ਤੇ ਸਮੁੱਚੇ ਸਟੇਕ ਹੋਲਡਰਸ, ਲੀਡਰ ਸਹਿਬਾਨ ਅੱਜ ਦੀ ਮੀਟਿੰਗ 'ਚ ਉਪਸਥਿਤ ਹੋਏ ਹੈ। ਬਾਜਵਾ ਸਾਹਿਬ ਨੇ ਠੀਕ ਫਰਮਾਇਆ ਹੈ ਕਿ ਅਸੀਂ ਹਜੇ ਨੋਟੀਫਿਕੇਸ਼ਨ ਨਹੀਂ ਹੋਇਆ, ਨੋਟੀਫਿਕੇਸ਼ਨ ਤੋਂ ਬਾਅਦ ਕਿਸ ਤਰ੍ਹਾਂ ਦੀ ਰੂਪਰੇਖਾ ਬਣਦੀ ਹੈ, ਔਰਤ ਨੂੰ ਜ਼ਿੰਮੇਵਾਰੀ ਮਿਲਦੀ ਹੈ, ਮਰਦ ਨੂੰ ਮਿਲਦੀ ਹੈ, ਰਿਜ਼ਰਵ ਨੂੰ ਮਿਲਦੀ ਹੈ, ਉਹਦੇ ਮੁਤਾਬਕ ਅਸੀਂ ਸਾਰੇ ਸਟੇਕ ਹੋਲਡਰਸ ਦੀਆਂ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਸਾਰਿਆਂ ਨੇ ਹੱਥ ਖੜੇ ਕਰਕੇ ਇਹ ਕਿਹਾ ਕਿ ਜੋ ਹਾਈ ਕਮਾਂਡ ਫੈਸਲਾ ਲਏਗੀ ਉਹ ਸਾਨੂੰ ਮਨਜ਼ੂਰ ਹੋਏਗਾ। ਅੱਜ ਦੀ ਮੀਟਿੰਗ ਸਭ ਕੁਝ ਇਹੀ ਹੈ।
ਬਾਜਵਾ ਸਾਹਿਬ, ਬਾਜਵਾ ਸਾਹਿਬ।
ਸੋ ਇੰਡੀਆ ਗਠਬੰਧਨ ਦੀ ਗੱਲ ਬਾਅਦ ਚ ਕਰਾਂਗੇ, ਅੱਜ ਅੰਮ੍ਰਿਤਸਰ ਦੀ ਗੱਲ ਕਰੀਏ।
ਪੰਜ ਜਿਹੜੇ ਬਾਕੀ ਰਹਿ ਗਏ, ਕਿਉਂਕਿ ਹਾਲੇ ਮੰਜ਼ਿਲ ਜਿਹੜੀ ਦੂਰ ਹੈ।
ਭਾਜੀ, ਮੈਂ ਉਹ ਸਾਹਿਬ ਨੂੰ ਉਹਨਾਂ ਦੇ ਉੱਤੇ ਸਾਰੇ ਆ ਡਿੱਗਣਾ।
ਸਾਡੇ ਕੋਲੇ ਜਿਹੜੀ ਸਮਝ ਆ ਮੁਤਾਬਕ ਆ, ਅਸੀਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ। ਮੇਰਾ ਖਿਆਲ ਕਾਂਗਰਸ ਕੋਲੇ 50 ਦਾ ਅੰਕੜਾ ਪਾਰ ਹੋ ਜਾਏਗਾ।
ਬਾਜਵਾ ਸਾਹਿਬ, ਬਾਜਵਾ ਸਾਹਿਬ।
ਇਹ ਮੈਨੂੰ ਨਹੀਂ ਪਤਾ ਕਿਹਦੇ ਕੋਈ ਇਸ ਤਰ੍ਹਾਂ ਸਾਨੂੰ ਹਵਾਏ ਦਾ, ਅਸੀਂ ਕਿਸੇ ਨੂੰ ਨਹੀਂ ਤੋੜਨਾ ਚਾਹੁੰਦੇ। ਅਸੀਂ ਆਜ਼ਾਦ ਤਾਂ ਕਿਸੇ ਪਾਰਟੀ ਨਾਲ ਨਹੀਂ ਹੁੰਦਾ ਆ ਸਕਦਾ, ਲੇਕਿਨ ਅਸੀਂ ਇਸ ਤਰ੍ਹਾਂ ਦੀ ਹਾਰਸ ਟ੍ਰੇਡਿੰਗ ਨਹੀਂ ਕਰਨਾ ਚਾਹੁੰਦੇ। ਲੇਕਿਨ ਸਾਨੂੰ ਇਹ ਲੱਗਦਾ ਜਦੋਂ ਸਾਨੂੰ ਮਤ ਪੈਣਗੇ, ਵੋਟਾਂ ਪੈਣੀਆਂ, ਉਦੋਂ ਮੈਨੂੰ ਲੱਗਦਾ ਹੋ ਸਕਦਾ 50 ਤੋਂ ਅਬਵ ਸਾਨੂੰ ਵੋਟਾਂ ਪੈਣ।
ਕਦੋਂ ਮਿਲੇਗਾ ਨਵਾਂ ਮੇਅਰ? ਕੋਈ ਡੇਟ ਕੋਈ?
ਇਹ ਤਾਂ ਯਾਰ ਹੁਣ ਸਾਨੂੰ ਥੋੜੀ ਪਤਾ ਹੈ, ਨੋਟੀਫਿਕੇਸ਼ਨ ਹੋਏਗਾ ਤਦ ਹੋਏਗਾ।
ਦੇਖੋ, ਗੱਲ ਇਸ ਤਰ੍ਹਾਂ ਹੈ। ਇਸ ਤਰ੍ਹਾਂ ਜੀ ਕਿ ਇੱਕ ਪਾਸੇ ਸਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤੇ ਪਏ ਨੇ, 31 ਦਿਨ ਹੋ ਚੁੱਕੇ ਨੇ, ਹਾਲਾਤ ਉਹਨਾਂ ਦੇ ਕ੍ਰਿਟੀਕਲ ਨੇ। ਦੂਸਰੇ ਪਾਸੇ ਬਾਰਡਰ ਦੇ ਸਾਡੇ ਜ਼ਿਲ੍ਹਿਆਂ ਦੇ ਵਿੱਚ ਸੱਤ ਜਗ੍ਹਾ ਦੇ ਉੱਤੇ ਬੰਬ ਬਲਾਸਟ ਪੁਲਿਸ ਸਟੇਸ਼ਨਸ ਦੇ ਬਾਹਰ ਹੋ ਚੁੱਕੇ। ਤੀਸਰੀ ਜਗ੍ਹਾ ਦੇ ਉੱਤੇ ਜਿੱਥੇ ਅੱਜ ਚੀਫ ਮਿਨਿਸਟਰ ਨੂੰ ਇੱਕ ਬ੍ਰਿਜ ਦਾ ਰੋਲ ਕਰਨਾ ਚਾਹੀਦਾ, ਇੱਕ ਪੁਲ ਦਾ ਰੋਲ ਕਰਨਾ ਚਾਹੀਦਾ ਸੀ, ਚੀਫ ਮਿਨਿਸਟਰ ਆਪਣਾ ਸੂਬਾ ਛੱਡ ਕੇ ਬਾਹਰਲੇ ਮੁਲਕ ਆਸਟ੍ਰੇਲੀਆ ਚਲੇ ਗਏ। ਮੇਰਾ ਖਿਆਲ ਇਹਦੇ ਨਾਲੋਂ ਵੱਡੇ ਅਫਸੋਸ ਦੀ ਗੱਲ ਕੋਈ ਨਹੀਂ। ਅੱਜ ਅਸੀਂ ਗੁਰੂ ਦੀ ਪਵਿੱਤਰ ਨਗਰੀ ਚੋਂ ਬੋਲ ਰਹੇ ਹਾਂ। ਅੱਜ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਇਹ ਜਵਾਬ ਮੰਗਦੇ ਨੇ ਕਿ ਕੇਜਰੀਵਾਲ ਸਾਹਿਬ, ਤੁਹਾਨੂੰ ਕੱਲ ਭਗਵੰਤ ਮਾਨ ਮਿਲ ਕੇ ਗਿਆ। ਜਦੋਂ ਪੰਜਾਬ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਸੁਰੱਖਿਅਤ ਨਹੀਂ, ਉਹਦਾ ਮਾਲ ਸੁਰੱਖਿਅਤ ਨਹੀਂ, ਇੰਟਰਨੈਸ਼ਨਲ ਬਾਰਡਰ ਤੇ ਬੰਬ ਬਲਾਸਟ ਹੋ ਰਹੇ ਨੇ, ਇੱਕ ਪਾਸੇ ਡੱਲੇਵਾਲ ਸਾਹਿਬ ਦੇ ਨਾਲ ਹਾਲਾਤ ਵਿਸਫੋਟਕ ਬਣ ਚੁੱਕੇ ਨੇ, ਤੇ ਤੁਸੀਂ ਦੇਸ਼ ਕਿਹੜੇ ਕੰਮ ਨੂੰ ਛੱਡ ਕੇ ਗਏ ਹੋ? ਕ੍ਰਿਕਟ ਮੈਚ ਵੇਖਣ ਵਾਸਤੇ? ਇਹ ਇਸ ਤਰ੍ਹਾਂ ਹੀ ਲੱਗਦਾ ਸ਼ਹੀਦੀ ਹਫਤਾ ਚੱਲ ਰਿਹਾ। ਤੁਸੀਂ ਵੇਖੋ, ਜਿਸ ਤਰ੍ਹਾਂ ਪੁਰਾਣੀ ਕਹਾਵਤ ਹੈ ਕਿ ਰੋਮ ਜਲ ਰਿਹਾ ਸੀ ਤੇ ਨੀਰੂ ਬਾਂਸਰੀ ਵਜਾ ਰਿਹਾ ਸੀ, ਤੇ ਉਹ ਇੱਥੇ ਤੇ ਇਹੀ ਨਜ਼ਰ ਆ ਰਿਹਾ ਕਿ ਪੰਜਾਬ ਜਲਨ ਦੇ ਕਿਨਾਰੇ ਹੈ ਤੇ ਨੀਰੂ ਮੈਲਬਰਨ ਦੇ ਵਿੱਚ ਜਿਹੜੀ ਹੈ ਉਹ ਬਾਂਸਰੀ ਵਜਾ ਰਿਹਾ। ਇਸ ਤੋਂ ਵੱਡੀ ਬਦਕਿਸਮਤੀ ਪੰਜਾਬ ਦੀ ਕੀ ਹੋ ਸਕਦੀ?
ਬਾਜਵਾ ਸਾਹਿਬ, ਅੱਜ ਸੰਜੇ ਸਿੰਘ ਨੇ ਕਿਹਾ ਕਿ ਇੰਡੀਆ ਗਠਬੰਧਨ ਨੂੰ ਕਾਂਗਰਸ ਤੋਂ ਬਾਹਰ ਕਰਨਾ ਚਾਹੀਦਾ ਹੈ। ਉਹ 'ਚ ਕੀ ਕਹਿਣਾ ਤੁਹਾਡਾ?
ਇੰਡੀਆ ਦੇ ਗਠਬੰਧਨ ਚੋਂ
ਕਾਂਗਰਸ ਤੋਂ ਬਾਹਰ ਕਰਨਾ ਚਾਹੀਦਾ, ਕਿਉਂਕਿ ਜਿਹੜਾ ਕੇਸ ਦਰਜ ਕਰਾਇਆ ਯੂਥ ਕਾਂਗਰਸ ਨੇ ਕੇਜਰੀਵਾਲ ਤੇ, ਉਹ ਕਹਿੰਦੇ ਐਂਟੀ ਨੇਸ਼ਨ ਕਿਹਾ ਗਿਆ ਕੇਜਰੀਵਾਲ ਨੂੰ ਯੂਥ ਕਾਂਗਰਸ ਵੱਲੋਂ।
ਤੇ ਗੱਲ ਸੁਣੋ ਕਿ ਇੱਕ ਮਿੰਟ ਮੇਰੀ ਗੱਲ ਸੁਣ ਲਓ। ਜੋ ਅਜੇ ਮਾਕਨ ਨੇ ਕਿਹਾ, ਮੈਂ ਉਹਦੀ ਪ੍ਰੋਰਤਾ ਕਰਨਾ। ਮੈਂ ਤੇ ਪਹਿਲੇ ਹੀ ਇਹਨਾਂ ਨੂੰ, ਵੇਖੋ, ਸਾਡੀ ਸਮੁੱਚੇ ਪੰਜਾਬ ਯੂਨਿਟ ਨੇ ਪਹਿਲੇ ਕਿਹਾ ਸੀ, ਇਹਨਾਂ ਤੋਂ ਜਿੰਨੀ ਦੂਰ ਰਹੋ ਉਨੇ ਹੀ ਚੰਗੇ ਰਹੋਗੇ। ਸੋ ਜੋ ਹੁਣ ਮਾਕਨ ਸਾਹਿਬ ਨੇ ਕਿਹਾ, ਉਂਗਲਾਂ ਜਲਾ ਕੇ ਕਿਹਾ, ਅਸੀਂ ਫੈਸਲੇ ਨੂੰ ਉਹਦੀ ਪ੍ਰੋਰਤਾ ਕਰਨੇ ਆ। ਸਹੀ ਫੈਸਲਾ ਨੈਸ਼ਨਲ ਲੈਵਲ ਤੇ ਕਾਂਗਰਸ ਨੇ ਲਿਆ ਹੈ। ਆਪ ਨਾਲ ਇਹਨਾਂ ਦਾ ਕੋਈ ਸਾਡਾ ਗਠਬੰਧਨ ਆਂਦੇ ਟਾਈਮ 'ਚ ਆਪ ਨਾਲ ਹੋਣਾ ਹੀ ਨਹੀਂ ਚਾਹੀਦਾ। ਸਾਡੇ ਵਾਸਤੇ ਇਹ ਬਹੁਤ ਘਾਤਕ ਸੀ, ਇਹ ਗੱਲ ਦਿੱਲੀ 'ਚ ਵੀ ਸਾਬਤ ਹੋ ਚੁੱਕੀ।
ਸੰਜੇ ਸਿੰਘ ਦੇ ਰਾਈਟ ਹੈਗਾ ਕਿ ਨਿਕਲ ਕਹਿਣ ਕਿ ਉਹ ਚੋਂ ਬਾਹਰ ਕੱਢੋ ਜੀ ਕਾਂਗਰਸ ਨੂੰ ਇੰਡੀਆ ਗਠਬੰਧਨ।
ਚਲੋ, ਉਹ ਜੋ ਮਰਜ਼ੀ ਕਹਿੰਦੇ ਰਹਿਣ ਜੀ, ਆਪਾਂ ਉਹਨਾਂ ਦੇ ਰਾਈਟ ਤੋਂ ਕੀ ਲੈਣਾ? ਇਹਨਾਂ ਦੇ ਕਹਿਣ ਤੇ ਸਾਰਿਆਂ ਨਾਲੋਂ ਵੱਡੀ ਪਾਰਟੀ ਇੰਡੀਆ ਬਲਾਕ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਪਾਰਟੀ ਤੇ ਹੈ ਹੀ ਕਾਂਗਰਸ ਹੈ। ਕਾਂਗਰਸ ਦੇ ਆਲੇ ਦੁਆਲੇ ਹੀ ਬਾਕੀ ਪਾਰਟੀਆਂ ਚੱਲਦੀਆਂ ਨੇ। ਸੋ ਬਾਕੀ ਜੋ ਮਰਜ਼ੀ।
ਸਾਹਿਬ, ਆਖਰੀ ਸਵਾਲ ਹੈ, ਆਖਰੀ ਸਵਾਲ ਹੈ। ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਸਾਡੇ ਸੋਰਸਿਸ ਇਹ ਜਾਣਕਾਰੀ ਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੂੰ ਉੱਥੇ ਸੱਦਿਆ ਗਿਆ ਹੈ। ਉਹਨਾਂ ਨੂੰ ਇੱਕੋ ਸੰਦੇਸ਼ ਦਿੱਤਾ ਗਿਆ ਹੈ ਕਿ ਜਿੰਨਾ ਪੈਸਾ ਇਕੱਠਾ ਹੋ ਸਕਦਾ ਹੈ, ਚਾਹੇ ਉਹ ਰੇਤਾਂ ਚੋਂ ਇਕੱਠਾ ਕਰੋ, ਜਿੱਥੋਂ ਮਰਜ਼ੀ ਇਕੱਠਾ ਕਰੋ, ਖੱਡਾਂ ਚ ਲਾਓ। ਇਹ ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਸਾਨੂੰ ਪੈਸਿਆਂ ਦੀ ਲੋੜ ਹੈ। ਕੀ ਕਹਿਣਾ ਚਾਹੁੰਦੇ ਹੋ?
ਇੱਕ ਮਿੰਟ ਯਾਰ।
ਪੰਜਾਬ ਦਾ ਪੈਸਾ ਲੁੱਟਿਆ ਜਾ ਰਿਹਾ ਹੈ।
ਵੇਖੋ, ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ, ਕੇਜਰੀਵਾਲ ਦਾ ਮਕਸਦ ਹੀ ਪੰਜਾਬ ਨੂੰ ਲੁੱਟਣਾ ਸੀ। ਇਸ ਟਾਈਮ ਉਹਨਾਂ ਦੇ ਲੁਟੇਰੇ ਇੱਥੇ ਬੈਠ ਚੁੱਕੇ ਨੇ। ਮਾਨ ਨੂੰ ਜਿਹੜਾ ਦੇਸ਼ ਤੋਂ ਬਾਹਰ ਤੋਰ ਦਿੱਤਾ ਗਿਆ ਕੱਲ, ਕਿਉਂਕਿ ਮਾਨ ਦੀ ਪਹਿਲੇ ਕੇਜਰੀਵਾਲ ਨਾਲ ਮੀਟਿੰਗ ਹੋਈ ਹੈ। ਜੇ ਸਹੀ ਮਾਇਨੇ ਦੇ ਵਿੱਚ ਕੇਜਰੀਵਾਲ ਇਹਨੂੰ ਰੋਕਣਾ ਚਾਹੁੰਦਾ, ਰੋਕ ਨਹੀਂ ਸਕਦਾ? ਸੋ ਇਹਨੂੰ ਆਪ ਇਹ ਗੱਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਸਾਰੀਆਂ ਤਹਿਸੀਲਾਂ ਦੇ ਵਿੱਚ, ਥਾਣਿਆਂ ਦੇ ਵਿੱਚ ਵੱਡੇ ਪੈਮਾਨੇ ਤੇ ਮਾਈਨਿੰਗ ਦੇ ਵਿੱਚ ਲੁੱਟ ਹੋ ਰਹੀ ਹੈ। ਕੇਜਰੀਵਾਲ ਨੇ ਗੱਲ ਕਹੀ ਸੀ ਕਿ 20,000 ਕਰੋੜ ਰੁਪਈਆ ਅਸੀਂ ਸਾਲ ਦਾ ਮਾਈਨਿੰਗ ਚੋਂ ਦਿਆ ਕਰਾਂਗੇ ਪੰਜਾਬ ਦੇ ਖਜ਼ਾਨੇ ਨੂੰ। 288 ਕਰੋੜ ਰੁਪਈਆ ਸਾਲ ਦਾ ਆਇਆ 3 ਸਾਲਾਂ 'ਚ।
ਮੈਂ ਕੱਲ੍ਹ ਹੀ ਸਟੇਟਮੈਂਟ ਦਿੱਤੀ ਸੀ ਕਿ 19,721 ਕਰੋੜ ਦਾ ਹਿਸਾਬ ਦਿਓ ਸਾਨੂੰ। 19,721 ਕਰੋੜ ਜਿਹੜਾ ਹੈ, ਉਹਦਾ ਸਾਨੂੰ ਹਿਸਾਬ ਦਿਓ ਕਿੱਥੇ ਗਿਆ। ਹਰ ਸਾਲ 20,000 ਆਣਾ ਸੀ, ਆ 288 ਕਰੋੜ ਰੁਪਇਆ ਚਾਹੀਦਾ। ਤੋ ਇਸ ਤਰ੍ਹਾਂ ਹੀ 34,000 ਕਰੋੜ ਉਹ ਕਹਿੰਦਾ ਸੀ ਮੈਂ ਪੰਜਾਬ ਦੇ ਬਜਟ ਚੋਂ ਰਿਸ਼ਵਤ ਰੋਕੂੰਗਾ 20%। ਮੈਨੂੰ ਦੱਸੋ, 1 ਰੁਪਈਆ ਵੀ ਕਿਤੇ ਰੋਕੀ ਹੋਵੇ? ਸਾਰਿਆਂ ਨਾਲੋਂ ਵੱਡੇ ਲੁਟੇਰੇ ਜੇ ਹਿੰਦੁਸਤਾਨ 'ਚ ਕੋਈ ਪਾਰਟੀ ਹੈ ਤਾਂ ਆਮ ਆਦਮੀ ਪਾਰਟੀ। ਬੇਅਸੂਲੇ ਨੇ, ਨਾ ਇਹਨਾਂ ਦਾ ਕੋਈ ਕਿਰਦਾਰ ਹੈ, ਨਾ ਇਹਨਾਂ ਦੀ ਕੋਈ ਪਾਲਿਸੀ ਹੈ, ਨਾ ਇਹਨਾਂ ਦਾ ਕੋਈ ਐਕਸਪੀਰੀਅੰਸ ਹੈ। ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਭਗਵੰਤ ਮਾਨ, ਕਿੱਥੋਂ ਕਿੱਥੇ ਅਸੀਂ ਆ ਡਿੱਗੇ ਆ। ਤੁਸੀਂ ਵੇਖੋ, ਇਸ ਟਾਈਮ ਇਹਨੂੰ ਪੰਜਾਬ ਦੇ ਕਿਸਾਨਾਂ ਦੇ ਵਿੱਚ ਤੇ ਪ੍ਰਧਾਨ ਮੰਤਰੀ ਦੇ ਵਿੱਚ ਇੱਕ ਪੁਲ ਦਾ ਰੋਲ ਕਰਨਾ ਚਾਹੀਦਾ। ਜਦੋਂ ਅੱਜ ਡੱਲੇਵਾਲ ਸਾਹਿਬ ਕ੍ਰਿਟੀਕਲ ਹਾਲਾਤ 'ਚ ਨੇ, ਇਹ ਉਹਨਾਂ ਨੂੰ ਛੱਡ ਕੇ ਤੇ ਬਾਹਰ ਚਲਾ ਗਿਆ, ਆਸਟ੍ਰੇਲੀਆ ਚਲਾ ਗਿਆ। ਸੋ ਅਸੀਂ ਤੇ ਸਹੀ ਮਾਇਨੇ ਦੇ ਵਿੱਚ ਇਹਦੀ ਆਸਟ੍ਰੇਲੀਆ ਜਾਣ ਦੀ ਨਿਖੇਧੀ ਕਰ ਰਹੇ ਹਾਂ ਤੇ ਮੈਂ ਇਹਨੂੰ ਸਾਫ਼ ਤੌਰ ਕੇਜਰੀਵਾਲ ਨੂੰ ਜ਼ਿੰਮੇਵਾਰ ਸਮਝਦਾ ਜੋ ਪੰਜਾਬ ਦੇ ਅੱਜ ਨਾਜ਼ੁਕ ਹਾਲਤ।
ਥਾਣੇ ਵੀ ਮਹਿਫੂਜ਼ ਨਹੀਂ ਰਹੇ ਪੰਜਾਬ ਦੇ, ਪੁਲਿਸ ਸਟੇਸ਼ਨ ਵੀ ਸੇਫ ਨਹੀਂ ਰਹੇ ਜੀ, ਬਲਾਸਟ ਹੋ ਰਹੇ ਹੈ।
ਕੋਈ ਦੋ ਰਾਏ ਨਹੀਂ ਇਹਦੇ ਵਿੱਚ ਹੀ। ਜਿੱਥੇ ਥਾਣਿਆਂ ਦੇ ਬਾਹਰ ਤੁਸੀਂ ਵੇਖੋ, ਉਹ ਆਪਣੇ ਆਪ ਨੂੰ ਰਾਤ ਥਾਣੇ ਸੁਰੱਖਿਅਤ ਕਰਦੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਕੀ ਕਰਨਗੇ?